ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਕਮੈਂਟਸ ਜਿਹੜੇ ਸਾਡੇ ਸੈਗਮੈਂਟ ਤੇ ਨੇ।
ਜੀ।
ਸਿੰਘ ਅਮਰਜੀਤ ਖਾਲਿਸਤਾਨੀ ਲਿਖਦੇ ਨੇ, ਡਾਕਟਰ ਸਾਹਿਬ ਜੀ, ਕੌਮ ਕੋਲੋਂ ਇਸ ਵੇਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਬਾਅਦ ਵੱਡੇ ਆਗੂ ਹੋ। ਮਾਨ ਸਾਹਿਬ ਨੇ ਪਾਕਿਸਤਾਨ ਦੇ ਨਵੇਂ ਆਰਮੀ ਚੀਫ ਨੂੰ ਵਧਾਈ ਭੇਜੀ ਹੈ। ਕੌਮ ਦੇ ਆਗੂ ਦੇ ਭਾਵਨਾ ਨੂੰ ਵੇਖਦੇ ਤੁਸੀਂ ਵੀ ਵਧਾਈ ਭੇਜਣਾ ਜੀ। ਬਿਲਕੁਲ ਠੀਕ ਹੈ। ਜਿਹੜੇ ਹੁਣ ਨਵੇਂ ਪੁਲਿਸ ਮੁਖੀ ਬਣੇ ਨੇ, ਜਾਵੇਦ ਕਮਰ ਜਾਂ ਕਮਰ ਜਾਵੇਦ ਬਾਜਵਾ ਬੜੇ ਪ੍ਰੋਫੈਸ਼ਨਲ ਨੇ ਔਰ ਇਹ ਸਾਰੇ ਦੇ ਉੱਤੇ ਜਿਹੜਾ ਹਾਂਜੀ, ਫੌਜੀ ਮੁਖੀ ਪਾਕਿਸਤਾਨ ਦੇ ਬਣੇ ਨੇ ਜਨਰਲ ਰਾਹੀਲ ਸ਼ਰੀਫ ਦੀ ਥਾਂ ਤੇ।
ਜੀ, ਫੌਜੀ ਮੁਖੀ। ਜੀ,
ਹਾਲਾਂ ਪਹਿਲਾਂ ਕਾਫੀ ਇਸ ਕਿਸਮ ਦੀ ਜਿਹੜੀ ਹੈ ਕਿਆਸ ਅਰਾਈਆਂ ਸਨ ਕਿ ਸ਼ਾਇਦ ਉਹਨਾਂ ਨੂੰ ਹੀ ਐਕਸਟੈਂਸ਼ਨ ਮਿਲੇ। ਸੋ ਹੁਣ ਤੱਕ ਜਿੰਨੇ ਮੈਂ ਕਮੈਂਟ ਪੜ੍ਹੇ ਨੇ, ਉਹ ਪੋਜ਼ਿਟਿਵ ਨੇ, ਅਸੀਂ ਮੁਬਾਰਕਬਾਦ ਦਿੰਦੇ ਹਾਂ। ਈਵਨ ਭਾਰਤ ਦਾ ਜਿਹੜਾ ਸਾਬਕਾ ਫੌਜੀ ਮੁਖੀ ਰਿਹਾ ਜਨਰਲ ਬਿਕਰਮ ਸਿੰਘ, ਉਹਨੇ ਵੀ ਕਿਹਾ ਕਿ ਜੀ ਕਾਂਗੋ ਦੇ ਵਿੱਚ ਯੂਨਾਈਟਿਡ ਨੇਸ਼ਨਸ ਦੀ ਇੱਕ ਐਕਸਪੀਡੀਸ਼ਨ ਵੇਲੇ ਮੈਂ ਸਰਵ ਉਹਨਾਂ ਨਾਲ ਕੀਤਾ, ਬਹੁਤ ਨਿੱਘੇ ਨੇ ਔਰ ਬੜੇ ਯੂਨੀਕ ਔਰ ਵੈਰੀ ਪ੍ਰੋਫੈਸ਼ਨਲ। ਸੋ ਅਸੀਂ ਵੈਲ ਵਿਸ਼ਿਜ਼ ਦਿੰਦੇ ਹਾਂ ਔਰ ਸਿੰਘ ਅਮਰਜੀਤ ਜੀ ਦਾ ਸ਼ੁਕਰੀਆ ਵੀ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਯਾਦ ਕਰਵਾਇਆ। ਅਨੀਸ ਸਤੀ ਲਿਖਦੇ ਨੇ, ਡਾਕਟਰ ਸਾਹਿਬ, ਅੱਜ ਪਾਕ ਵਿੱਚ ਉਰਦੂ ਨਿਊਜ਼ਪੇਪਰ ਦੁਨੀਆ ਵਿੱਚ ਆਰਟੀਕਲ ਲਿਖਿਆ ਹੈ ਹਾਰੂਨ ਰਸ਼ੀਦ ਸਾਹਿਬ ਨੇ Khalistan ਦੇ ਬਾਰੇ ਵਿੱਚ। ਹਾਰੂਨ ਰਸ਼ੀਦ ਪਾਕਿਸਤਾਨ ਦੇ ਸਭ ਚੰਗੇ ਰਾਈਟਰ ਹਨ। ਮੈਂ ਜ਼ਰੂਰ ਦੇਖਾਂਗਾ ਇਸ ਨੂੰ। ਹਾਲਾਂਕਿ ਹਾਰੂਨ ਰਸ਼ੀਦ ਸਾਹਿਬ ਕਈ ਵਾਰ ਜ਼ਿਆਦਾ ਸੈਕੂਲਰ ਵੀ ਬਣਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਜਿਹੜਾ ਉਹਨਾਂ ਦਾ ਠੀਕ ਅਪਰੋਚ ਹੁੰਦੀ ਹੈ ਕਈ ਮਾਮਲਿਆਂ ਦੇ ਵਿੱਚ।
ਜੀ,
ਮਨਵੀਰ ਸਿੰਘ ਲਿਖਦੇ ਨੇ, doctor Sahib, great analysis as always, thanks a lot, ਬਹੁਤ ਸ਼ੁਕਰੀਆ। ਫਿਰ ਸਿੰਘ ਅਮਰਜੀਤ ਖਾਲਿਸਤਾਨੀ, ਡਾਕਟਰ ਸਾਹਿਬ ਜੀ ਪਪੋਕਾ ਕਾਨੂੰਨ Punjab ਤੋਂ ਲੈ ਕੇ ਆਉਣ ਦਾ ਰਾਹ ਪੱਧਰਾ ਕਰ ਰਹੇ ਨੇ। ਬੇਅਣਖ ਟੱਬਰ ਗਾਲਾਂ ਖਾ ਖਾ ਕੇ ਵੀ ਦੰਦ ਕੱਢੀ ਜਾ ਰਹੇ ਸੀ। ਬੜੇ ਕੁੱਤੀ ਖਾਣੀ ਕਰ ਗਏ ਇਸ ਬੇਸ਼ਰਮ ਟੱਬਰ ਚਾਹ ਵੇਚਣ ਵਾਲਾ, ਉਹ ਜਿਹੜਾ ਸਾਡੇ ਸੈਗਮੈਂਟ ਤੇ ਉਹਨਾਂ ਨੇ ਕਿਹਾ ਮੋਦੀ ਦੀ ਕਰਤੂਤ।
ਜੀ,
ਕੁਲਦੀਪ ਸਿੰਘ ਖੰਮ, Khalistan ਜ਼ਿੰਦਾਬਾਦ। ਬਾਦਸ਼ਾਹ ਸਿੰਘ ਫਤਿਹ ਭੇਜਦੇ ਨੇ। JS Bhandar, doctor ਸਾਹਿਬ ਗੁੱਡ ਜੌਬ, Khalistan ਜ਼ਿੰਦਾਬਾਦ, ਸ਼ੁਕਰੀਆ ਜੀ। ਮਨਵੀਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਵਤਾਰ ਸਿੰਘ ਸੰਧੂ ਫਤਿਹ। ਔਰ ਜਾਫੀ ਸਿੰਘ ਢਿੱਲੋਂ, ਇਹਨਾਂ ਦਾ ਮੈਂ ਜ਼ਰੂਰ ਰਾਈਟ ਪੜ੍ਹਨਾ ਚਾਹੁੰਦਾ। ਸਿੰਘਾਂ ਤੋੜਿਆ ਹੈ ਮਾਣ ਹਕੂਮਤਾਂ ਦਾ, ਚੜ੍ਹੇ ਦਿੱਲੀ ਨੂੰ ਕਰਨ ਸ਼ਿਕਾਰ ਮੀਆਂ। ਭੇਸ ਬਦਲੇ ਨਾਲ ਸ਼ਸਤਰਾਂ ਦੇ ਲੈਸ ਹੋ ਕੇ ਤੁਰ ਪਏ ਨੇ ਅੱਡੋ ਅੱਡ ਮੀਆਂ। ਆਉਣ ਤਰੇਲੀਆਂ ਬਾਦਲ ਮਜੀਠੀਏ ਨੂੰ, ਮੋਦੀ ਰਾਜਨਾਥ ਬੈਠੇ ਪਏ ਰੋਣ ਮੀਆਂ। ਜਲਾਬ ਲੱਗ ਗਏ ਪੰਥ ਦੇ ਦੋਖੀਆਂ ਨੂੰ, ਲੱਗੇ ਅੰਬੇ ਤੇ ਚੰਬੇ ਨੂੰ ਧਿਆਨ ਮੀਆਂ। ਹਿੰਦੂ ਮੀਡੀਆ ਦੀ ਜਿਵੇਂ ਮਾਂ ਮਰ ਗਈ, ਪੌਣ ਕੀਰਨੇ ਉਹ ਦਿਨ ਰਾਤ ਮੀਆਂ। ਬਣੀਆਂ ਜੇਲ੍ਹਾਂ ਤੇ ਸਿੰਘਾਂ ਦੇ ਤੋੜਨੇ ਲਈ, ਚਾਹੇ ਨਾਭਾ ਤੇ ਹੋਵੇ ਬੁੜੈਲ ਮੀਆਂ, ਜਾਫੀ ਸਿੰਘਾ ਰਾਜ ਖਾਲਸੇ ਹੈ ਕਰਨਾ ਜੱਗ ਉੱਤੇ, ਵੈਰੀ ਜਾਣਗੇ ਜਮਨਾ ਤੋਂ ਪਾਰ ਮੀਆਂ, ਵੈਰੀ ਜਾਣਗੇ ਜਮਨਾ ਤੋਂ ਪਾਰ ਮੀਆਂ।
ਵਾਹ ਜੀ ਵਾਹ, ਵੈਰੀ ਗੁੱਡ।
ਜਾਪੀ ਸਿੰਘ ਢਿੱਲੋਂ ਜੀ, ਬਹੁਤ ਸ਼ੁਕਰੀਆ, ਤੁਸੀਂ ਸਾਰੀ ਚੀਜ਼ ਨੂੰ ਬੰਨ੍ਹ ਦਿੱਤਾ ਹੈ ਕਿ ਭਾਈ ਇਹ ਜੇਲ੍ਹਾਂ ਕਿੱਥੇ ਰੋਕ ਸਕਦੀਆਂ ਨੇ।
ਛਾ ਗਿਆ ਅੱਜ ਤੇ।
ਭਾਵੇਂ ਮੈਂ ਕਿਹਾ ਵੀ ਸਾਡੀ ਜਵਾਨੀ ਨੂੰ ਇਹਨਾਂ ਨੇ ਗਲਤ ਪਾਸੇ ਤੇ ਤੋਰਿਆ, ਪਰ ਜਿਹੜੀ ਦਲੇਰੀ ਉਸ ਧਰਤੀ ਦੇ ਉੱਤੇ, ਜਿਹੜੀ ਅਣਖ ਔਰ ਦਲੇਰੀ ਔਰ ਦਿਲ ਵਧੀ ਹੈ ਔਰ ਔਖੀ ਤੋਂ ਔਖੀ ਘਾਟੀ ਨੂੰ ਸਰ ਕਰਨ ਦਾ, ਜਿਵੇਂ ਪਾਕਿਸਤਾਨੀ ਕਾਮੇਡੀ ਵਾਲੇ ਕਹਿਣਗੇ ਕਿ ਸ਼ੇਰ ਸਾਰੇ ਨੇ, ਸਿੱਖ ਬੱਬਰ ਸ਼ੇਰ ਨੇ, ਹੈ ਨਾ।
ਜੀ ਜੀ।
ਸੋ ਇਹ ਗੁਰੂ ਦੀ ਰਹਿਮਤ ਹੈ ਕਿ ਅਸੀਂ ਆਸ ਕਰਦੇ ਹਾਂ ਵੀ ਸਾਡੀ ਇਹ ਜਵਾਨੀ ਜਿਹੜੀ ਕੁਰਾਹੇ ਪਾਈ ਹੈ, ਇਹ ਜਦੋਂ ਇਹਨਾਂ ਨੇ Khalistan ਦਾ, ਔਰ ਇਹ ਜੇ ਅਸੀਂ 80 ਤੋਂ 84 ਤੱਕ ਦੇਖੀਏ, ਜਿਹੜੀ ਵੱਡੀ ਕੰਟਰੀਬਿਊਸ਼ਨ 84 ਤੋਂ ਬਾਅਦ 10 ਸਾਲ ਦੀ ਸਟਰਗਲ 'ਚ ਇਹੀ ਸਨ ਨੌਜਵਾਨ ਜਿਹੜੇ ਬੇਸ਼ੱਕ ਪਹਿਲਾਂ ਕੁਝ ਹੋਰ ਪਾਸੇ ਲੱਗੇ ਹੋਣਗੇ, ਪਰ ਜਿਉਂ ਹੀ ਫਿਰ ਸਿੱਖੀ ਦੇ ਵਿੱਚ ਆਏ, Khalistan ਦਾ ਝੰਡਾ ਉਹਨਾਂ ਨੇ ਚੁੱਕਿਆ, ਫਿਰ ਜੋ Punjab ਦਾ ਇਤਿਹਾਸ ਉਹਨਾਂ ਨੇ ਬਦਲਿਆ।
ਜੀ।
ਔਰ ਅਸੀਂ ਆਸ ਕਰਦੇ ਹਾਂ ਕਿ ਵੀ ਇਹ ਇਹਨਾਂ ਦੁਸ਼ਮਣਾਂ ਨੇ ਜਿਸ ਪਾਸੇ ਪਾਇਆ ਉਧਰੋਂ ਨਿਕਲ ਕੇ ਠੀਕ ਰਸਤੇ ਨੂੰ ਚੁਣਨਗੇ। ਹੁਣ ਜਿਹੜੀ ਗੱਲ ਮੈਂ ਕਰਨ ਜਾ ਰਿਹਾ, ਇਹ ਸਾਡੇ ਮੁਸਲਮਾਨ ਭਰਾਵਾਂ ਦੇ ਲਈ ਔਰ ਖਾਸ ਤੌਰ ਤੋਂ ਉਹਨਾਂ ਮੁਲਕਾਂ ਲਈ, 57 ਤੋਂ ਜ਼ਿਆਦਾ ਮੁਲਕ ਨੇ, ਔਰ ਅਕਸਰ ਸਿੱਖਾਂ ਬਾਰੇ, ਮੁਸਲਮਾਨਾਂ ਬਾਰੇ ਇਹ ਸਾਡੇ ਅਰਲੀਅਰ ਚਾਈਲਡਹੁੱਡ 'ਚ ਮੈਂ ਸੁਣਦਾ ਰਿਹਾ, ਹਿੰਦੂ ਇਹ ਕਹਿੰਦੇ ਸੀ ਕਿ ਜੀ ਭਾਈ ਜਿੱਥੇ ਵੀ ਕੋਈ ਸਿੱਖ ਹੋਏਗਾ ਉਹ ਸਿੱਖ ਦੀ ਮਦਦ ਕਰਦਾ।
ਜੀ।
ਭਾਵੇਂ ਹੁਣ ਅਸੀਂ ਦੇਖਦੇ ਹਾਂ ਵੀ ਇਸ ਕਹਿਣ ਦਾ ਕੀ ਮਤਲਬ ਸੀ, ਪਰ ਇਹ ਜ਼ਾਹਰ ਹੈ ਵੀ ਕੁਦਰਤੀ ਜਦੋਂ ਅਸੀਂ ਕਿਸੇ ਨੂੰ ਸਿੱਖੀ ਸਰੂਪ 'ਚ ਦੇਖਦੇ ਹਾਂ ਜਾਂ ਕਿਸੇ ਦਾ ਸਿੱਖ ਪਿਛੋਕੜ ਦੇਖਦੇ ਹਾਂ, ਹੱਥ 'ਚ ਕੜਾ ਪਾਇਆ ਦੇਖਦੇ ਹਾਂ, ਇਹ ਕੁਦਰਤਨ ਇੱਕ ਤੁਹਾਡੇ ਮਨ ਦੇ ਵਿੱਚ ਇੱਕ ਅਪਣੱਤ ਮਹਿਸੂਸ ਹੁੰਦੀ ਹੈ।
ਜੀ ਜੀ ਜੀ।
ਔਰ ਮੁਸਲਮਾਨਾਂ ਦੇ ਬਾਰੇ ਤਾਂ ਕਿਉਂਕਿ ਜਦੋਂ ਜਮਾਤ ਦਾ ਕਨਸੈਪਟ ਹੈ ਔਰ ਇੱਕ ਰਸੂਲ ਦੇ ਉੱਤੇ ਇਤਕਾਦ ਦੀ ਗੱਲ ਹੈ, ਔਰ ਜਿਹੜੀ ਕੌਮ ਪ੍ਰਸਤੀ ਹੈ ਉਹ ਜੇ 20ਵੀਂ ਸਦੀ 'ਚ ਹੋਏ ਖਲੀਫਾ ਆਟੋਮੈਨ ਅੰਪਾਇਰ ਦਾ ਲੱਥ ਰਿਹਾ ਸੀ, ਖਿਲਾਫਤ ਮੂਵਮੈਂਟ ਭਾਰਤ ਦੇ ਮੁਸਲਮਾਨਾਂ ਨੇ ਸ਼ੁਰੂ ਕੀਤੀ ਸੀ ਕਿ ਭਾਈ ਇਹ ਸਾਡਾ ਹੋਣਾ ਚਾਹੀਦਾ ਖਲੀਫਾ, ਔਰ ਇਸੇ ਤਰ੍ਹਾਂ ਹੋਰ ਮੁੱਦਿਆਂ ਦੇ ਉੱਤੇ ਵੀ। ਪਰ ਮੈਨੂੰ ਹੈਰਾਨੀ ਹੈ, ਔਰ ਮੈਂ ਆਉਣ ਵਾਲੇ ਦਿਨਾਂ 'ਚ ਮੈਂ ਅੱਗੇ ਵੀ ਇਕਰਾਰ ਕੀਤਾ ਸੀ, ਪਰ ਸ਼ਾਇਦ ਮੈਂ ਇਸ ਵੀਕਐਂਡ ਤੱਕ ਪਹੁੰਚਦਿਆਂ ਦੇਖਾਂਗਾ, ਬਰਮਾ ਦੇ ਵਿੱਚ ਜਿਹਦਾ ਨਾਂ ਹੁਣ ਮਿਆਂਮਾਰ ਹੈ, ਜਿਹੜੇ ਉੱਥੇ ਰੋਹਿੰਗੀਆ ਮੁਸਲਮਾਨ ਨੇ, ਜੋ ਉਹਨਾਂ ਦਾ ਹਾਲ ਹੋ ਰਿਹਾ ਕਈ ਦਹਾਕਿਆਂ ਤੋਂ, ਇੰਨੀ ਮਾੜੀ ਨਸਲਕੁਸ਼ੀ ਹੈ ਉੱਥੇ, ਉਹ ਵਿਚਾਰੇ ਜਨਰੇਸ਼ਨਾਂ ਤੋਂ ਸਟੇਟਲੈਸ ਲੋਕ ਬਣਾਏ ਹੋਏ ਨੇ, ਕ੍ਰਿਮੀਨਲ ਬਣਾਏ ਹੋਏ ਨੇ, ਫੌਜ ਉਹਨਾਂ 'ਤੇ ਜ਼ੁਲਮ ਕਰ ਰਹੀ ਹੈ।
ਜੀ।
ਔਰ ਜਦੋਂ ਕਾਂਗਰੈਸ਼ਨਲ ਬਰੀਫਿੰਗ ਹੋਈ ਹੈ ਜੈਨੋਸਾਈਡ ਦੇ ਉੱਤੇ ਇਨ 21st sanctuary ਕਿਵੇਂ ਪ੍ਰੀਵੈਂਟ ਕਰਨਾ ਹੈ, ਔਰ ਡਾਕਟਰ ਇਕਤਦਾਰ ਕਰਾਮਤ ਚੀਮਾ ਨੇ ਜਿਹੜੇ ਤਿੰਨ ਕਰੰਟ ਜੈਨੋਸਾਈਡਸ ਦੀ ਗੱਲ ਕੀਤੀ, ਉਹਦੇ ਸਿੱਖ ਜੈਨੋਸਾਈਡ, ਸਿੱਖ ਨਸਲਕੁਸ਼ੀ ਤੋਂ ਬਾਅਦ ਰੋਹਿੰਗੀਆ ਮੁਸਲਮਾਨਾਂ ਦੀ ਨਸਲਕੁਸ਼ੀ ਦੀ ਗੱਲ ਸੀ।
ਜੀ।
ਪਰ ਹੈਰਾਨੀ ਇਸ ਗੱਲ ਦੀ ਹੈ ਕਿ ਉਹ ਵਿਚਾਰੇ ਜੇ ਉੱਥੋਂ ਮਿਆਂਮਾਰ ਚੋਂ ਫੌਜ ਦੇ ਜ਼ੁਲਮਾਂ, ਜਿੱਥੇ ਉਹਨਾਂ ਦੇ ਨਾਲ ਔਰਤਾਂ ਨਾਲ ਗੈਂਗ ਰੇਪ ਹੋ ਰਹੇ ਨੇ, ਬੱਚਿਆਂ ਨੂੰ ਚੁੱਕ ਚੁੱਕ ਕੇ ਮਾਰ ਰਹੇ ਨੇ, ਦੌੜਦੇ ਨੇ, ਕੋਈ ਮੁਸਲਮਾਨ ਮੁਲਕ ਵੀ ਉਹਨਾਂ ਨੂੰ ਲੈਣ ਨੂੰ ਤਿਆਰ ਨਹੀਂ, ਜੋ ਉਹਨਾਂ ਦਾ ਮਲੇਸ਼ੀਆ ਹੋਏ, ਇੰਡੋਨੇਸ਼ੀਆ ਹੋਏ, ਬੰਗਲਾਦੇਸ਼ ਦੇ ਨਾਲ ਤਾਂ ਉਹਦਾ ਬਾਰਡਰ ਲੱਗਦਾ। ਔਰ ਅੱਜ ਜਿਹੜੀ ਖਬਰ ਕਰਕੇ, ਹਾਲਾਂ ਮੈਂ ਇਸ ਤੇ ਥੋੜੀ ਰਿਸਰਚ ਕਰਨਾ ਚਾਹੁੰਦਾ ਸੀ ਔਰ ਮੈਂ ਕਰਾਂਗਾ ਵੀ ਇਸ ਇਸ਼ੂ ਦੇ ਉੱਤੇ ਗੱਲ ਕਰਨ ਤੋਂ ਪਹਿਲਾਂ, ਪਰ ਮੈਂ ਆਪਣੇ ਆਪ ਨੂੰ ਹੋਲਡ ਨਹੀਂ ਕਰ ਸਕਿਆ। ਮੈਂ ਕਿਹਾ ਕਿ ਬਈ ਇਹ ਕਿਹੋ ਜਿਹੀ ਉਮਤ ਆਪਣੇ ਆਪ ਨੂੰ ਕਹਿਣਗੇ ਔਰ ਕੀ ਜਾ ਕੇ ਜਿਹੜੇ ਮੁਲਕ ਜਿਨ੍ਹਾਂ ਨੂੰ 56 57 ਮੁਲਕ ਦੁਨੀਆ 'ਚ ਨੇ ਮੁਸਲਮਾਨਾਂ ਦੇ, ਕਿਉਂ ਨਹੀਂ ਕੋਈ ਵੀ, ਕਿੰਨੇ ਕੁ ਉਹਨਾਂ ਦਾ ਗਿਣਤੀ ਹੋਏਗੀ, ਇਹ ਕਿੰਨੀ, ਕਿਉਂ ਨਹੀਂ ਇਹਨਾਂ ਨੂੰ ਜਿਹੜਾ ਉਹ ਖੁੱਲ੍ਹ ਕੇ ਕੋਈ ਕਹਿੰਦਾ ਕਿ ਭਾਈ ਆ ਜਾਓ, ਸਾਡੇ ਮੁਲਕ 'ਚ ਆ ਜਾਓ?
ਜੀ।
ਹਾਲਾਂ UN help ਕਰਦੀ ਹੈ, UN ਦੇ ਰਿਫਿਊਜੀ ਪ੍ਰੋਗਰਾਮ ਦੇ ਥੱਲੇ ਵੀ ਇਹ ਮੁਲਕ ਜਿਹੜੇ ਨੇ ਲੈਣ ਨੂੰ ਤਿਆਰ ਨੇ। ਔਰ ਇਹ ਖਬਰ ਹੀ ਹੈ, Rohingya fleeing Myanmar turned back by Bangladesh. ਹੁਣ ਉਹ ਵਿਚਾਰੇ ਬੋਟਸ ਦੇ ਉੱਤੇ ਆਏ, ਹੁਣ ਬੰਗਲਾਦੇਸ਼ ਇਸਲਾਮਿਕ ਡਿਕਲੇਅਰਡ ਕੰਟਰੀ ਹੈ, ਉਹ ਆਏ, ਉਹਨਾਂ ਨੂੰ ਉੱਥੋਂ ਉਹਨਾਂ ਨੇ ਜਿਹੜਾ ਵਾਪਸ ਮੋੜ ਦਿੱਤਾ ਹੈ। Multiple boats packed with Rohingya refugees fleeing violence in Myanmar were turned back by Bangladesh border guards today, despite appeals by the country's opposition to provide shelter to persecuted Muslim minority. ਉਹਨਾਂ ਨੇ ਕਿਹਾ ਜੀ ਆਏ ਨੇ, ਬੱਚੇ ਨੇ ਨਾਲ, ਔਰਤਾਂ ਨੇ, ਇਹਨਾਂ ਨੂੰ ਮਾਰ ਦੇਣਗੇ ਵਾਪਸ ਜਾਣ ਤੇ, ਕਿ ਵੀ ਤੁਸੀਂ ਇਹਨਾਂ ਨੂੰ ਸ਼ੈਲਟਰ ਦਿਓ, ਔਰ ਉਹਨਾਂ ਨੇ ਉਵੇਂ ਹੀ ਵਾਪਸ ਭੇਜਤਾ। Eight boats attempting to cross the Naf River separating Rakhine from southern Bangladesh were pushed back on Monday after six were refused entry on Sunday, head of the border guards in the Bangladesh frontier town of Teknaf, Colonel Abzar Al Jahad said. ਉਹ ਪਹਿਲਾਂ 6 ਪਹਿਲਾਂ ਹੀ ਮੋੜ ਚੁੱਕੇ ਨੇ ਤੇ 8 ਹੋਰ ਆਈਆਂ, ਉਹ ਸਾਰੇ ਮੋੜ ਦਿੱਤੀਆਂ ਨੇ। Dhaka says thousands more are massed on the border but has refused urgent international appeals to let them in, instead calling on Myanmar to do more to stop people fleeing. ਹੁਣ ਯੂਨਾਈਟਿਡ ਨੇਸ਼ਨਸ ਤੇ ਦੂਸਰੇ ਉਹਨਾਂ ਨੂੰ ਕਹਿ ਰਹੇ ਨੇ, ਜੇ ਬੰਗਲਾਦੇਸ਼ ਅਲਾਉ ਵੀ ਉਹਨਾਂ ਨੂੰ ਕਰ ਦਿੰਦਾ ਹੈ, ਇਹ ਜਿਹੜਾ ਰਿਫਿਊਜੀ ਪ੍ਰੋਗਰਾਮ ਨੇ, ਖਰਚ ਸਾਰਾ UN ਨੇ ਚੁੱਕਣਾ ਹੁੰਦਾ ਹੈ। ਔਰ ਦੁਨੀਆ ਭਰ ਜਿੱਥੇ ਰਿਫਿਊਜੀ ਕਈ ਮਿਲੀਅਨ ਨੇ ਜਿਹੜੇ ਲੋਕ ਦੌੜਦੇ ਨੇ, ਸੁਡਾਨ ਦੇ ਵਿੱਚੋਂ ਜਿਹੜੇ ਦੌੜੇ ਨੇ, ਡਾਰਫਰ ਚੋਂ, ਦੂਸਰੀਆਂ ਥਾਵਾਂ ਤੋਂ, ਸੀਰੀਆ ਚੋਂ, ਇਹਨਾਂ ਦੇ ਜਿੰਨੇ ਕੈਂਪ ਜਿਸ ਮੁਲਕ 'ਚ ਵੀ ਲੱਗਦੇ ਨੇ, ਉਹਨਾਂ ਨੂੰ ਯੂਨਾਈਟਿਡ ਨੇਸ਼ਨਸ ਪੈਸੇ ਦਿੰਦਾ।
ਜੀ।
ਔਰ ਬੰਗਲਾਦੇਸ਼ ਨੂੰ ਉਹਨਾਂ ਨੇ ਕਿਹਾ ਕਿ ਵੀ ਇਹਨਾਂ ਨੂੰ ਤੁਸੀਂ ਰਹਿਣ ਦਿਓ, ਅਸੀਂ we will take care. ਪਰ ਉਹਨਾਂ ਨੇ ਉਹਨਾਂ ਨੂੰ ਉਹ ਸਗੋਂ ਮਿਆਂਮਾਰ ਗਵਰਨਮੈਂਟ ਨੂੰ ਕਹਿ ਰਹੇ ਨੇ ਜੀ ਸਖਤ ਪ੍ਰਬੰਧ ਕਰੋ, ਇਹ ਇੱਧਰ ਸਾਡੇ ਵੱਲ ਕਿਉਂ ਆ ਰਹੇ ਨੇ। Dhaka says thousand more are massed, ਇਹ ਮੈਂ ਪੜ੍ਹ ਲਿਆ ਪਹਿਲਾਂ। In the past 2 weeks, Bangladeshi border guards have prevented more than 1,000 Rohingyas, including many women and children, from entering the country by boat.
ਹੁਣ 1000 ਪਹਿਲਾਂ ਭੇਜ ਚੁੱਕੇ ਨੇ। ਸੋ ਇਹ ਕਿਸ ਕਿਸਮ ਦੇ ਇਸਲਾਮ 'ਚ ਯਕੀਨ ਰੱਖਣ ਵਾਲੇ ਮੁਲਕ ਨੇ? ਕੀ ਜਾ ਕੇ ਅੱਲਾਹ ਤਾਲਾ ਦੀ ਦਰਗਾਹ ਦੇ ਵਿੱਚ ਕੀ ਇਹ ਦਿਖਾਣਗੇ ਕਿ ਭਈ ਅਸੀਂ ਕਿਹੜੀਆਂ ਇਹ ਨਮਾਜ਼ਾਂ ਪੜ੍ਹਨ ਦਾ ਫਾਇਦਾ ਹੈ, ਜਾਂ ਤੁਸੀਂ ਰੋਜ਼ੇ ਰੱਖਦੇ ਹੋ, ਹੋਰ ਕਰਦੇ ਹੋ, ਜੇ ਤੁਹਾਨੂੰ ਬਾਕੀ ਇਸਲਾਮ ਤਾਂ ਇਨਸਾਨੀ ਪੀੜ ਸਿਖਾਉਂਦਾ, ਇਸਲਾਮ ਰਿਲੀਜਨ ਆਫ ਪੀਸ ਹੈ।
ਜੀ ਜੀ
ਪਰ ਇੱਥੇ ਤਾਂ ਤੁਸੀਂ ਆਪਣੇ ਜਿਹੜੇ ਹਮ ਮਜ਼ਹਬ ਨੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਨੂੰ ਟੋਲਰੇਟ ਕਰਨ ਨੂੰ ਤਿਆਰ ਨਹੀਂ, ਉਹਨਾਂ ਨੂੰ ਤੁਸੀਂ ਸ਼ੈਲਟਰ ਦੇਣ ਨੂੰ ਤਿਆਰ ਨਹੀਂ। ਔਰ ਮੈਨੂੰ ਅੱਜ ਨੂੰ ਬੜਾ ਇਹਨਾਂ ਨੇ ਜਦੋਂ ਫੌਜ ਨੇ ਇਹਨੂੰ ਸੂ ਕੀ ਜਿਹੜੀ ਅੱਜ ਐਮਬੈਸਡਰ ਔਰ almost virtual head of the state ਹੀ ਬਣੀ ਹੋਈ ਹੈ, ਪਰ ਡੰਡਾ ਫੌਜ ਦਾ ਹੈ, ਇਹਨੂੰ ਜਦੋਂ ਕਿੰਨੇ ਸਾਲ, ਪਤਾ ਨਹੀਂ 15 ਕਿ 20 ਸਾਲ ਇਹਨੂੰ ਉਹਨਾਂ ਨੇ ਨਜ਼ਰਬੰਦੀ 'ਚ ਰੱਖਿਆ ਸੀ ਤੇ ਵੈਸਟ ਨੇ ਸਿਰ ਤੇ ਚੁੱਕਿਆ ਸੀ ਕਿ ਜੀ ਹਿਊਮਨ ਰਾਈਟਸ ਵਾਇਓਲੇਟ ਹੋ ਰਹੇ ਨੇ, ਦੇਖੋ ਕਿੰਨੀ ਬਹਾਦਰ ਔਰਤ, ਕਿੰਨੀ ਇਹਨੂੰ ਨੋਬਲ ਪ੍ਰਾਈਜ਼ ਦਿੱਤਾ ਹੋਇਆ, ਨੋਬਲ ਪੀਸ ਪ੍ਰਾਈਜ਼। ਅੱਜ ਇਹ ਜ਼ਬਾਨ ਖੋਲ੍ਹਣ ਨੂੰ ਤਿਆਰ ਨਹੀਂ ਹੈ। ਔਰ ਚੰਗੀ ਗੱਲ ਹੈ, ਇਹਨੇ ਇੱਥੇ ਇੰਡੋਨੇਸ਼ੀਆ ਆਉਣਾ ਸੀ, ਕੱਲ੍ਹ ਉਹਦੀ ਟ੍ਰਿਪ ਸੀ, ਪਰ ਇਹ ਜੋ ਹੁਣ ਉਹਨਾਂ ਦੇ ਨਾਲ ਕਰ ਰਹੇ ਨੇ ਇੰਡੋਨੇਸ਼ੀਆ ਦੇ ਵਿੱਚ ਪ੍ਰੋਟੈਸਟ ਸ਼ੁਰੂ ਹੋ ਗਏ ਨੇ।
ਜੀ।
ਔਰ ਇਸ ਵੇਲੇ ਡੀ ਫੈਕਟੋ ਲੀਡਰ ਹੈ ਉੱਥੋਂ ਦੀ, Nobel laureate, Nobel Prize winner ਜਿਹੜੀ ਹੈ, ਤੇ ਉਹਨਾਂ ਨੇ ਉੱਥੇ ਲੋਕਾਂ ਨੇ ਇੰਡੋਨੇਸ਼ੀਆ 'ਚ ਪ੍ਰੋਟੈਸਟ ਕਰਨੇ ਸ਼ੁਰੂ ਕੀਤੇ ਕਿ ਭਾਈ ਤੁਸੀਂ ਕੀ ਕਰ ਰਹੇ ਹੋ, ਔਰ ਉਹਨੇ ਜਿਹੜਾ ਹੈ ਉਹ ਆਪਣੀ ਟ੍ਰਿਪ ਹੀ ਕੈਂਸਲ ਕਰ ਦਿੱਤੀ।
ਜੀ।
ਇੰਟਰਨੈਸ਼ਨਲ ਕ੍ਰਿਟਿਸਿਜ਼ਮ ਵੀ ਹੋ ਰਿਹਾ, ਲੇਕਿਨ ਉਹ ਇਹ ਕਹਿ ਰਹੀ ਹੈ ਕਿ ਜੀ ਇਹ ਕੋਈ ਜ਼ੁਲਮ ਨਹੀਂ ਹੋ ਰਿਹਾ, ਇਹ ਤਾਂ ਟੈਰਰਿਜ਼ਮ ਹੈ। ਹੁਣ ਹਰ ਇੱਕ ਨੂੰ ਇਹ ਲੱਗਦਾ ਹੈ ਕਿ ਵੀ ਇਹ ਜਿਹੜਾ ਟੈਰਰਿਜ਼ਮ ਦਾ ਬਹਾਨਾ ਹੈ, ਇਹਦੇ ਨਾਲ ਤੁਸੀਂ ਦੱਬ ਦਿਓ ਮੁਸਲਮਾਨ ਦੁਨੀਆ ਭਰ ਦੇ ਵਿੱਚ। ਈਵਨ ਅਮਰੀਕਾ ਦੀ ਜਿਹੜੀ ਕੱਲ੍ਹ ਦੀ ਖਬਰ ਸੀ ਕਿ mosque in United States warned of genocide, ਕਿੰਨੀਆਂ ਮਸੀਤਾਂ ਦੇ ਵਿੱਚ ਚਿੱਠੀਆਂ ਜਿਹੜੀਆਂ ਨੇ ਆਈਆਂ ਨੇ ਆ ਕਿ ਜੀ ਅਸੀਂ ਹੁਣ ਡੋਨਲਡ ਟਰੰਪ ਬਣ ਗਏ ਔਰ ਹੁਣ ਅਸੀਂ ਜਿਹੜਾ ਤੁਹਾਡਾ ਸਫਾਇਆ ਕਰ ਦੇਣਾ, ਜੈਨੋਸਾਈਡ ਕਰ ਦੇਣਾ, ਔਰ ਦੂਜਾ ਚਾਰ ਚਾਰ ਚੁਫੇਰੇ ਇੱਧਰ ਵੀ ਅਮਰੀਕਾ 'ਚ ਵੈਸੇ ਹੀ ਇੱਕ ਪੈਨਿਕ ਕ੍ਰੀਏਟ ਹੋਇਆ ਇਸ ਟਰੰਪ ਦੇ ਆਉਣ ਨਾਲ।
ਜੀ।
ਔਰ ਤੁਸੀਂ ਜਿਹੜੇ ਮਾੜਾ ਮੋਟਾ ਜਿੱਥੇ ਮਾੜੀ ਮੋਟੀ ਬਾਂਹ ਫੜ ਸਕਦੇ ਹੋ, ਈਵਨ ਪਾਕਿਸਤਾਨ ਦੇ ਹਵਾਲੇ ਨਾਲ ਵੀ ਜੋ ਬੰਗਲਾਦੇਸ਼ ਦੇ ਵਿੱਚ ਬਿਹਾਰੀ ਮੁਸਲਮਾਨਾਂ ਦਾ ਹਾਲ ਹੁੰਦਾ ਵੀ ਤੁਸੀਂ ਕਿਉਂ ਨਹੀਂ, ਉਹਨਾਂ ਨੇ ਬਿਹਾਰੀ ਮੁਸਲਮਾਨਾਂ ਨੇ ਪਾਕਿਸਤਾਨ ਦਾ ਸਾਥ ਦਿੱਤਾ, 71 'ਚ ਵੀ ਦਿੱਤਾ, ਪਹਿਲਾਂ ਵੀ ਦਿੱਤਾ, ਕਿੰਨੀ ਕੁ ਗਿਣਤੀ ਹੈ ਤੁਹਾਡੇ ਕੋਲ ਜਿਹੜੀ ਹੈ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਲੈ ਸਕਦੇ ਕਿ ਬਈ ਤੁਸੀਂ ਉਹਨਾਂ ਨੂੰ ਰੱਖੋ, ਜੇ ਅਸੀਂ ਹਮ ਮਜ਼ਹਬ ਦੀ ਗੱਲ ਕਰਦੇ ਹਾਂ।
ਜੀ।
ਸੋ ਮੈਨੂੰ ਦੁੱਖ ਹੋਇਆ ਇਸ ਗੱਲ ਦਾ, ਮੈਂ ਕਿਹਾ ਕਿ ਬਈ ਸਾਡਾ ਕੋਈ ਮੁਲਕ ਨਹੀਂ ਹੈ, ਜੇ Khalistan ਹੁੰਦਾ ਘੱਟੋ ਘੱਟ ਜੇ ਸਾਡੀ ਕੋਈ ਸੇ ਹੁੰਦੀ ਉਹਦੇ 'ਚ ਤੇ ਅਸੀਂ ਜ਼ਰੂਰ ਇਸ ਕਿਸਮ ਦੇ ਜਿਹੜੇ ਵਿਚਾਰੇ ਪੀੜਤ ਨੇ, ਬੀਬੀਆਂ, ਬੱਚੇ, ਤੁਸੀਂ ਉਹਨਾਂ ਨੂੰ ਸ਼ੈਲਟਰ ਨਹੀਂ ਦਿੰਦੇ ਤੇ ਕਿਹੜਾ ਕਿਹੜਾ ਅਸੀਂ ਰੱਬ ਦੇ ਨਾਲ ਜੁੜਦੇ ਹਾਂ, ਕਿਹੜੇ ਰੱਬ ਨੂੰ ਅਸੀਂ ਯਾਦ ਕਰਦੇ ਹਾਂ।
ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਅੱਜ ਬਹੁਤ ਹੀ ਸੀਰੀਅਸ ਘਟਨਾਵਾਂ ਸਾਡੇ ਦਰਸ਼ਕਾਂ ਨਾਲ ਸ਼ੇਅਰ ਕੀਤੀਆਂ ਤੇ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੀ 37ਵੀਂ ਵਾਰ ਦੀ 11ਵੀਂ ਪੌੜੀ ਚੁਣੀ ਹੈ। ਜਿਵੇਂ ਮੈਂ ਪਿਛਲੇ ਵੀਕ ਦੱਸਿਆ ਸੀ ਕਿ ਵੀ ਅੱਗੇ ਅਸੀਂ ਉਹਨਾਂ ਦੇ ਕਬਿਤ ਸਵਈਏ ਹੀ ਵਿਚਾਰ ਅਧੀਨ ਲਿਆਂਦੇ ਸੀ, ਉਹ ਵੀ ਅਸੀਂ ਜਾਰੀ ਰੱਖਾਂਗੇ। ਲੇਕਿਨ ਜਿਵੇਂ ਪਿਛਲੀ ਪੌੜੀ ਦੇ ਵਿੱਚ ਭਾਈ ਸਾਹਿਬ ਨੇ ਮਾਂ ਦਾ ਕੀ ਰੋਲ ਹੈ, ਕਿਵੇਂ ਬੱਚੇ ਦੇ ਜਨਮ ਤੋਂ ਉਸ ਦੇ ਅਖੀਰ ਤੱਕ ਮਾਂ ਕੀ ਰੋਲ ਅਦਾ ਕਰਦੀ ਹੈ, ਔਰ ਸਭ ਕਰਕੇ ਵੀ ਉਹ ਕਹਿੰਦੀ ਹੈ ਵੀ ਮੇਰਾ ਕਰਜ਼ ਉਤਰਿਆ।
ਜੀ।
ਪਰ ਹੁਣ ਅੱਜ ਜਿਹੜਾ ਮੈਂ ਹੁਣ ਪੜ੍ਹਨ ਲੱਗਾ, ਇਹ ਘੱਟੋ ਘੱਟ ਉਹਨਾਂ ਦੇ ਲਈ ਜ਼ਰੂਰ ਸਬਕ ਹੋਣਾ ਚਾਹੀਦਾ ਹੈ ਜਿਨ੍ਹਾਂ ਨੇ ਆਪਣੇ ਮਾਪਿਓ ਨੂੰ ਘਰੋਂ ਕੱਢਿਆ ਹੋਇਆ ਜਾਂ ਮਾਪਿਓ ਨੂੰ ਵੱਖ ਕੀਤਾ, ਔਰ ਉਹ ਸਮਝਦੇ ਨੇ ਜੀ ਕਿ ਸਾਡੀ ਆਪਣੀ ਪ੍ਰਾਈਵੇਟ ਲਾਈਫ ਹੈ, ਕਾਰਨ ਕੋਈ ਵੀ ਹੋਏ। ਔਰ ਇਹ ਹਾਲਾਂਕਿ ਕਈਆਂ ਨੂੰ ਲੱਗੇਗਾ ਵੀ ਇਹ ਸ਼ਾਇਦ ਥੋੜ੍ਹਾ ਬਾਇਜ਼ ਹੈ ਭਾਈ ਸਾਹਿਬ ਦੀ ਲਿਖਤ 'ਚ ਕਿ ਜੀ ਸੱਸਾਂ ਦੇ ਹੱਕਾਂ ਦੀ ਗੱਲ ਕੀਤੀ ਹੈ ਤੇ ਨੂੰਹਾਂ ਨੂੰ ਦਬੱਲਿਆ, ਪਰ ਹਾਂ
ਸੱਸਾਂ ਨੇ ਵੀ ਨੂੰਹਾਂ ਬਣਨਾ, ਨੂੰਹਾਂ ਨੇ ਵੀ ਸੱਸਾਂ ਬਣਨਾ, ਸੌਰੀ।
ਹਾਂ, ਸੋ ਲੇਕਿਨ ਮੈਂ ਇਹ ਸਮਝਦਾ ਵੀ ਅੱਜ ਜਦੋਂ ਸਾਡੀਆਂ ਸਮਾਜਿਕ ਵੈਲਿਊਜ਼ ਦੇ ਵਿੱਚ ਵੀ, ਔਰ ਮੈਂ ਹੈਰਾਨ ਹੈ ਕਿ ਵੀ ਭਾਈ ਸਾਹਿਬ ਆਲਮੋਸਟ 400 ਸਾਲ ਪਹਿਲਾਂ ਹੋਏ ਨੇ, ਇਹ ਸਮੱਸਿਆ ਅੱਜ ਨਹੀਂ, ਅੱਜ ਤਾਂ ਵਰਸਟ ਫਾਰਮ 'ਚ ਹੈ, ਉਦੋਂ 400 ਸਾਲ ਪਹਿਲਾਂ ਵੀ ਹੋਏਗੀ ਜੇ ਭਾਈ ਗੁਰਦਾਸ ਜੀ ਨੇ ਇਸ ਦੇ ਉੱਤੇ ਵਾਰ ਲਿਖੀ ਕਿ ਵੀ ਜਿਹੜੇ ਮਾਪਿਆਂ ਨੂੰ ਕੱਢ ਦਿੰਦੇ ਹੋਣਗੇ ਘਰੋਂ, ਹੁਣ ਤਾਂ ਹਾਲ ਹੀ ਖੈਰ ਡਿਫਰੈਂਟ ਹੋ ਗਿਆ।
ਜੀ।
ਸੋ ਭਾਈ ਸਾਹਿਬ ਕਹਿੰਦੇ ਨੇ, ਮਾਤਾ ਪਿਤਾ ਆਨੰਦ ਵਿੱਚ ਪੁੱਤੈ ਦੀ ਕੁੜਮਾਈ ਹੋਈ, ਰਹਿਸੀ ਅੰਗ ਨਾ ਮਾਵਈ, ਗਾਵੈ ਸੋਹਿਲੜੇ ਸੁਖ ਹੋਈ। ਕਿ ਮਾਂ ਤੇ ਪਿਓ ਬੜੀ ਖੁਸ਼ੀ ਚ ਨੇ ਕਿ ਪੁੱਤ ਦੀ ਕੁੜਮਾਈ ਹੋ ਗਈ।
ਕੁੜਮਾਈ ਹੋਈ।
ਔਰ ਰਹਿਸੀ ਅੰਗ ਨਾ ਮਾਵੇ, ਕਿ ਮਾਂ ਆਪਣੇ ਲੀੜਿਆਂ ਦੇ ਵਿੱਚ ਨਹੀਂ ਸਮਾਉਂਦੀ। ਜਦੋਂ ਕਹਿੰਦਾ ਨੇ ਮੈਂ ਆਪੇ ਤੋਂ ਬਾਹਰ ਹੈ ਖੁਸ਼ੀ 'ਚ, ਕਿ ਮਾਂ ਇੰਨੀ ਖੁਸ਼ੀ 'ਚ ਨੱਚਦੀ ਫਿਰਦੀ ਹੈ। ਗਾਵੈ ਸੋਹਿਲੜੇ ਸੁਖ ਹੋਈ, ਕਿ ਉਹ ਖੁਸ਼ੀ ਦੇ ਗੀਤ ਗਾ ਰਹੀ ਹੈ ਕਿ ਮੇਰਾ ਪੁੱਤਰ ਜਿਹੜਾ ਹੈ ਉਸ ਦੀ ਕੁੜਮਾਈ ਹੋਈ ਹੈ, ਇਸ ਦਾ ਵਿਆਹ ਹੋਏਗਾ, ਨੂੰਹ ਆਏਗੀ, ਪਾਣੀ ਵਾਰ ਕੇ ਪੀਣਾ, ਉਹ ਜਿਹੜਾ ਸਾਰਾ ਸੀ ਕਿ ਭਾਈ ਘਰ ਦੇ ਵਿੱਚ ਆਮਦ, ਘਰ ਦੇ ਵਿੱਚ ਇੱਕ ਖੁਸ਼ੀ ਖੇੜਾ।
ਜੀ।
ਵਿਗਸੀ ਪੁੱਤਰ ਵਿਆਹੀ ਹੈ, ਘੋੜੀ ਲਾਵਾਂ ਗਾਵ ਭਲੋਈ। ਹੁਣ ਜਦੋਂ ਵਿਆਹ ਹੋ ਗਿਆ ਪੁੱਤਰ ਦਾ, ਫਿਰ ਹੋਰ ਵੀ ਚਾਅ ਦੇ ਵਿੱਚ ਵਿਗਸੀ ਖੁਸ਼ ਹੋਈ ਔਰ ਖੁਸ਼ੀ ਦੇ ਵਿੱਚ ਉਹ ਘੋੜੀਆਂ ਗਾ ਰਹੀ ਹੈ, ਖੁਸ਼ੀ ਦੇ ਗੀਤ ਗਾ ਰਹੀ ਹੈ, ਔਰ ਸਵੇਰੇ ਸ਼ਾਮ ਭਲੋਈ ਆਪਣੇ ਨੂੰਹ ਪੁੱਤਰ ਦੇ ਭਲੇ ਦੀਆਂ ਅਰਦਾਸਾਂ ਕਰਦੀ ਹੈ।
ਜੀ।
ਸੁੱਖਾਂ ਸੁੱਖੈ ਮਾਵੜੀ, ਪੁੱਤ ਨੂੰਹ ਦਾ ਮੇਲ ਮਲੋਈ, ਮੇਲ ਅਲੋਈ। ਕਿ ਮਾਂ ਇਹ ਮੰਨਤਾਂ ਮੰਨਦੀ ਹੈ, ਸੁੱਖਾਂ ਸੁੱਖਦੀ ਹੈ ਕਿ ਮੇਰੇ ਨੂੰਹ ਪੁੱਤਰ ਜਿਹੜੇ ਨੇ ਇਹਨਾਂ ਦਾ ਇਹ ਸਾਥ ਬਣਿਆ ਰਹੇ, ਸਾਰੀ ਜ਼ਿੰਦਗੀ ਇਹਨਾਂ ਨੂੰ ਖੁਸ਼ੀ ਮਿਲੇ। ਸੁੱਖਾਂ ਸੁੱਖੈ ਮਾਵੜੀ, ਪੁੱਤ ਨੂੰਹ ਦਾ ਮੇਲ ਅਲੋਈ, ਨੋ ਨੋ ਨਿਤ ਕੰਤ ਕੁਮੱਤ ਦੇ, ਵੇਰੇ ਹੋਵਣ ਸੱਸ ਵਿਗੋਈ। ਕਿ ਹੁਣ ਜਿਹੜੀ ਨੂੰਹ ਹੈ ਉਹ ਕੰਤ ਨੂੰ, ਉਹ ਹੁਣ ਘਰ ਵਾਲੇ ਨੂੰ ਚੁੱਕਦੀ ਹੈ ਰੋਜ਼, ਉਹਨੂੰ ਕਹਿੰਦੀ ਹੈ ਕਿ ਦੇਖ ਇਹ ਜਿਹੜੀ ਹੈ ਤੇਰੀ ਮਾਂ, ਤੇਰੇ ਪੇਰੈਂਟਸ ਜਿਹੜੇ ਨੇ ਇਹ ਮੈਨੂੰ ਬਹੁਤ ਦੁੱਖ ਦੇ ਰਹੇ ਨੇ, ਔਰ ਇਹ ਜਿਹੜੇ ਨੇ ਇਹਨਾਂ ਤੋਂ ਤੂੰ ਛੁਟਕਾਰਾ ਮੇਰਾ ਕਰਵਾ। ਨੋ ਨਿਤ ਕੰਤ ਕੁਮੱਤ ਦੇ, ਮੱਤ ਹੈ ਸੁਮੱਤ ਚੰਗੀ ਮੱਤ, ਕੁਮੱਤ ਮਾੜੀ ਮੱਤ ਦਿੰਦੀ ਹੈ। ਵੇਰੇ ਹੋਵਣ ਸੱਸ ਵਿਗੋਈ, ਕਿ ਵੀ ਇਹਨਾਂ ਤੋਂ ਅੱਡ ਹੋ। ਔਰ ਇਹ ਜਦੋਂ ਪੇਰੈਂਟਸ ਨੂੰ ਇਸ ਸਾਰੇ ਦਾ ਅੰਜਾਮ ਉਹਨਾਂ ਦੇ ਸਾਹਮਣੇ ਆਉਂਦਾ ਹੈ ਤੇ ਜਿਹੜੀ ਹੈ ਮਾਂ ਪਿਓ ਦੁੱਖ ਦੇ ਵਿੱਚ ਭਰ ਜਾਂਦੇ ਨੇ। ਲੱਖ ਉਪਕਾਰ ਵਿਸਾਰ ਕੇ, ਕਿ ਬਈ ਹੁਣ ਪੁੱਤ ਨੂੰ ਉਹ ਲੱਖਾਂ ਉਪਕਾਰ ਸਾਰੇ ਭੁੱਲ ਗਏ ਕਿ ਮਾਂ ਨੇ ਪਾਲਿਆ ਕਿਵੇਂ ਸੀ।
ਜੀ।
ਪੁੱਤ ਕਪੁੱਤ ਚੱਕੀ ਉੱਠ ਝੋਈ, ਕਿ ਪੁੱਤ ਜਿਹੜਾ ਉਹ ਕਪੁੱਤ ਬਣ ਗਿਆ। ਚੱਕੀ ਝੋਣਾ ਹੁੰਦਾ ਹੈ ਕਿ ਵੀ ਹਮੇਸ਼ਾ ਝਗੜਾ ਕਰਨਾ, ਬਖੇੜਾ ਕਰਨਾ, ਔਰ ਉਸ ਸਾਰੇ ਚੋਂ ਉਹ ਪੁੱਤ ਡਿਸਲਾਇਲ ਹੋ ਗਏ ਔਰ ਹਮੇਸ਼ਾ ਉਹ ਮਾਪਿਓ ਨਾਲ ਹੁਣ ਝਗੜਾ ਕਰਦੇ ਨੇ ਕਿ ਬਹਾਨਾ ਲੱਭੋ ਅੱਡ ਹੋਣ ਦਾ। ਹੋਵੇ ਸਰਵਣ ਵਿਰਲਾ ਕੋਈ, ਭਾਈ ਸਾਹਿਬ ਕਹਿੰਦੇ ਨੇ ਕਿ ਕੋਈ ਵਿਰਲਾ ਹੀ ਸਰਵਣ ਪੁੱਤਰ ਹੁੰਦਾ ਹੈ। ਇਹ ਉੱਥੋਂ ਦੀ ਟ੍ਰੈਡੀਸ਼ਨ ਪਰੰਪਰਾ ਦੇ ਵਿੱਚ ਸਰਵਣ ਦੀ ਕਹਾਣੀ ਹੈ ਕਿ ਸਰਵਣ ਜਿਸ ਦਾ ਜਿਹੜੇ ਨੇ ਮਾਪਿਓ ਜਿਹੜੇ ਨੇ ਅੰਨੇ ਹੋ ਜਾਂਦੇ ਨੇ, ਔਰ ਬਾਪ ਖਾਸ ਤੌਰ ਤੇ ਜਾਂ ਮਾਂ ਵੀ ਹੈ, ਮੈਨੂੰ ਹੁਣ ਐਗਜ਼ੈਕਟ ਯਾਦ ਨਹੀਂ ਹੈ। ਔਰ ਉਹ ਫਿਰ ਉਹਨਾਂ ਨੂੰ ਪੁੱਛਦਾ ਕਿ ਵੀ ਕੀ ਤੁਹਾਡੀ ਕੋਈ ਜੀਵਨ ਦੀ ਚਾਹਨਾ? ਉਹ ਕਹਿੰਦੇ ਨੇ ਕਿ ਅਸੀਂ ਤੀਰਥਾਂ ਦੇ ਦਰਸ਼ਨਾਂ ਤੇ ਜਾਣਾ ਸੀ, ਪਰ ਉਹ ਸਾਨੂੰ ਇਵੇਂ ਹੋਇਆ।
ਤੀਰਥ। ਜੀ।
ਔਰ ਸਰਵਣ ਜਿਹੜਾ ਉਹ ਵਿੰਗੀ ਦੇ ਵਿੱਚ, ਜਿਹਦੇ 'ਚ ਉਹਨੇ ਦੋ ਪੱਲਿਆਂ 'ਚ ਆਪਣੇ ਪਿਓ ਤੇ ਮਾਂ ਚੁੱਕੇ ਨੇ ਅੰਨੇ ਹੋਏ, ਔਰ ਉਹਨਾਂ ਨੂੰ ਥਾਂ ਥਾਂ ਤੇ ਉਹ ਲੈ ਕੇ ਜਾਂਦਾ। ਸੋ ਇਹ ਅੱਗੇ ਵੱਖਰੀ ਕਹਾਣੀ ਹੈ ਕਿ ਜੀ ਉਹ ਜਦੋਂ ਹੈ ਤਾਂ ਉਹਨੂੰ ਦਸ਼ਰਥ ਜਿਹੜਾ ਹੈ ਉਹ ਕਿਤੇ ਸ਼ਿਕਾਰ ਚੜ੍ਹਿਆ, ਉਹਨੂੰ ਤੀਰ ਮਾਰਦਾ ਹੈ, ਉਹਦੀ ਸਰਵਣ ਦੀ ਮੌਤ ਹੋ ਸਕਦਾ ਵੀ ਹਿਰਨ ਹੈ।
ਫਿਰ ਉਹ ਸਰਾਪ ਦਿੰਦੇ ਨੇ ਜੀ।
ਔਰ ਉਹ ਫਿਰ ਉਹਨੂੰ ਕਹਿੰਦਾ ਕਿ ਵੀ ਦੇਖ ਜਿਵੇਂ ਤੂੰ ਇਹ ਹੋਇਆ, ਹਾਂ ਬੱਚੇ ਦੇ ਮਾਪਿਓ ਕਹਿੰਦੇ ਨੇ।
ਸਾਡੇ ਪੁੱਤ ਨੂੰ ਕੀਤਾ।
ਸੋ ਉਹ ਬਾਅਦ ਦੇ ਵਿੱਚ ਉਸ ਕਹਾਣੀ ਨਾਲ, ਚਲੋ ਗੱਲ ਭਾਈ ਸਾਹਿਬ ਨੇ ਜਦੋਂ ਸਰਵਣ ਦੀ ਗੱਲ ਕੀਤੀ ਤੇ ਆਗਿਆਕਾਰ ਪੁੱਤਰ ਜਿਹੜਾ ਆਪਣੇ ਮਾਪਿਓ ਦੀ ਅਖੀਰਲੀ ਵਿਸ਼ ਲਈ ਆਪਣੀਆਂ ਖੁਸ਼ੀਆਂ ਕੁਰਬਾਨ ਕਰਦੇ। ਸੋ ਮੈਂ ਇਹ ਸਮਝਦਾ ਵੀ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਰੋਲ ਦੋਨਾਂ ਦਾ ਹੀ ਹੁੰਦਾ ਹੈ, ਲੇਕਿਨ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਰੱਬ ਤੋਂ ਬਾਅਦ ਮਾਪਿਓ ਸਾਡੇ ਇਸ ਦੁਨੀਆ 'ਚ ਸਾਡੇ ਆਉਣ ਦਾ ਕਾਰਨ ਬਣਦੇ ਨੇ।
ਜੀ। ਜੀ।
ਔਰ ਜਿਹੜੀ ਅਕਿਰਤਘਣਤਾ ਹੁੰਦੀ ਹੈ, ਅਸੀਂ thanks giving ਤੇ ਅਕਿਰਤਘਣਤਾ ਦੀ ਗੱਲ ਕੀਤੀ, ਬਹੁਤ ਸਾਰੇ ਸਾਡੇ ਦਰਸ਼ਕਾਂ ਨੇ ਸਲਾਹਿਆ ਸਾਡੇ ਉਸ ਸੈਗਮੈਂਟ ਨੂੰ। ਸੋ ਅਕਿਰਤਘਣਤਾ ਮੁਲਕਾਂ ਦੇ ਵਿੱਚ ਜਾਂ ਕੌਮਾਂ 'ਚ ਨਹੀਂ ਹੁੰਦੀ, ਪਹਿਲਾਂ ਇੰਡੀਵਿਜੂਅਲ ਤੋਂ ਸ਼ੁਰੂ ਹੁੰਦੀ ਹੈ ਕਿ ਵੀ ਜੇ ਜਿਹੜਾ ਮਾਪਿਓ ਦੇ ਨਾਲ ਵੀ ਉਹਨਾਂ 'ਚ ਇਹ ਠੀਕ ਹੈ, ਕਈ ਵਾਰ ਜਦੋਂ ਉਮਰ ਹੁੰਦੀ ਹੈ ਕਈ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਕਈ ਰੈਪੀਟੀਸ਼ਨ ਹੁੰਦੀਆਂ, ਕਈ ਵਾਰ ਉਹਨਾਂ ਦਾ ਕਸੂਰ ਵੀ ਹੁੰਦਾ, ਪਰ ਮਾਪਿਓ ਦਾ ਦਰਜਾ ਮਾਪਿਓ ਹੀ ਹੁੰਦੇ ਨੇ, ਉਹਨਾਂ ਦਾ ਦਰਜਾ ਕੋਈ ਹੋਰ ਨਹੀਂ ਲੈ ਸਕਦਾ।
ਜੀ।
ਸੋ ਅਜੇ ਭਾਈ ਸਾਹਿਬ ਨੇ ਹੋਰ ਵੀ ਸਖਤ ਡੰਡਾ ਫੜਿਆ ਹੋਇਆ, ਆਉਣ ਵਾਲੇ ਦਿਨਾਂ 'ਚ ਕਰਾਂਗੇ।
ਜੀ।
ਸੋ ਇਹ ਜ਼ਰੂਰ ਹੈ ਕਿ ਇਹਦੇ ਨਾਲ ਘੱਟੋ ਘੱਟ ਜਿਨ੍ਹਾਂ ਦੇ ਮਾਪਿਓ ਉਹਨਾਂ ਤੋਂ ਰੁੱਸੇ ਨੇ, ਨਾਰਾਜ਼ ਨੇ, ਮਾਪਿਓ ਨੂੰ ਖੁਸ਼ ਕਰਨਾ ਕਿਹੜਾ ਔਖਾ ਹੁੰਦਾ। ਜਾ ਕੇ ਉਹਨਾਂ ਨੂੰ ਗਲਵੱਕੜੀ 'ਚ ਲੈ ਲਓ, ਨਿੱਕੀ ਜਿਹੀ ਉਹਨਾਂ ਦੀ ਕੋਈ ਪਸੰਦੀਦਾ ਚੀਜ਼ ਲੈ ਕੇ ਮਾਫੀ ਮੰਗ ਕੇ ਉਹਨਾਂ ਦੇ ਪੈਰਾਂ 'ਚ ਇੱਕ ਵਾਰੀ ਜਿਹੜਾ ਉਹਨਾਂ 'ਤੇ ਸਿਰ ਰੱਖ ਦਿਓ ਤੇ ਮਾਪਿਓ ਖੁਸ਼ ਹੋ ਜਾਂਦੇ ਨੇ।
ਉਹ ਖੁਸ਼ ਹੋ ਜਾਂਦੇ ਨੇ। ਯਾ।
ਸੋ ਮੈਨੂੰ ਇਹ ਲੱਗਿਆ ਕਿ ਵੀ ਇਹ ਅੱਜ ਜਿਹੜੀਆਂ ਸਾਡੀ ਸੁਸਾਇਟੀ ਦੀਆਂ ਡੇ ਟੂ ਡੇ ਵਾਪਰ ਰਿਹਾ ਘਰਾਂ ਦੇ ਵਿੱਚ, ਸਾਨੂੰ ਇਹਨਾਂ ਇਸ਼ੂਜ਼ ਨੂੰ ਵੀ ਲੈਣਾ ਚਾਹੀਦਾ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਲੈਂਦੇ ਹਾਂ ਆਪਣੇ ਵਿਊਅਰਸ ਨੂੰ ਇਜਾਜ਼ਤ। ਵਿਊਅਰ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।